ਇੱਕ ਪਿੰਡ ਦੇ ਵਿੱਚ ਜਾਅਲੀ ਨਸ਼ਾ ਛੁਡਾਊ ਕੇਂਦਰ ਚਲਾਇਆ ਜਾ ਰਿਹਾ ਸੀ, ਜਿਸ ਤੇ ਛਾਪਾ ਮਾਰ ਕੇ ਪੁਲਿਸ ਤੇ ਸਿਹਤ ਵਿਭਾਗ ਦੀ ਟੀਮ ਨੇ ਉਹਨਾਂ ਮੁੰਡਿਆਂ ਨੂੰ ਛੁਡਵਾਇਆ ਔਰ ਮਾਪਿਆਂ ਦੇ ਹਵਾਲੇ ਕੀਤਾ। ਸਭ ਤੋਂ ਪਹਿਲਾਂ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਨਾਲ ਇਹ ਸੱਠ ਨੌਜਵਾਨ ਜਿਹੜੇ ਬੈਠੇ ਹੋਏ ਨੇ, ਇਹ ਤਸ਼ੱਦਦ ਦਾ ਸ਼ਿਕਾਰ ਉੱਥੇ ਇਸ ਜਾਅਲੀ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜੋ ਚਲਾ ਰਹੇ ਸੀ ਉਸ ਦਾ ਸ਼ਿਕਾਰ ਹੋ ਰਹੇ ਸੀ। ਇਹਨਾਂ ਤੇ ਤਸ਼ੱਦਦ ਕੀਤਾ ਜਾਂਦਾ ਸੀ। ਸੂਚਨਾ ਮਿਲੀ ਹੈ ਸਿਹਤ ਵਿਭਾਗ ਨੂੰ, ਸਿਹਤ ਵਿਭਾਗ ਦੀ ਟੀਮ ਨੇ ਪੁਲਿਸ ਦੇ ਸਹਿਯੋਗ ਨਾਲ ਛਾਪੇਮਾਰੀ ਕੀਤੀ।
ਤੁਸੀਂ ਆਪ ਆਏ ਹੋ ਕਿ ਤੁਹਾਨੂੰ ਲੈ ਕੇ ਆਏ? ਆਪ ਆਏ ਹੋ।
ਸੱਠ ਨੌਜਵਾਨਾਂ ਨੂੰ ਜਿਹੜੇ ਉੱਥੇ ਭਰਤੀ ਸੀ ਉਹਨਾਂ ਨੂੰ ਉੱਥੋਂ ਛੁਡਵਾਇਆ ਔਰ ਉਹਨਾਂ ਨੂੰ ਮਾਪਿਆਂ ਦੇ ਹਵਾਲੇ ਕੀਤਾ। ਦੱਸਿਆ ਜਾ ਰਿਹਾ ਹੈ ਕਿ ਮਾਲਕਾਂ ਦੇ ਵੱਲੋਂ ਤਸ਼ੱਦਦ ਕੀਤਾ ਜਾ ਰਿਹਾ ਸੀ। ਉਹਨਾਂ ਦੇ ਘਰਦਿਆਂ ਤੱਕ ਉਹਨਾਂ ਨੂੰ ਜਿਹੜਾ ਪਹੁੰਚਾਇਆ ਗਿਆ, ਉਹਨਾਂ ਦੇ ਘਰਦਿਆਂ ਨੂੰ ਫੋਨ ਕਰਕੇ ਬੁਲਾਇਆ ਗਿਆ ਔਰ ਭਾਲ ਕੀਤੀ ਜਾ ਰਹੀ ਹੈ। ਮੌਕੇ ਤੋਂ ਮਾਲਕ ਜਿਹੜਾ ਫਰਾਰ ਹੋ ਗਿਆ। ਪੁਲਿਸ ਨੇ ਸੱਤ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਹੈ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਜਾਅਲੀ ਨਸ਼ਾ ਛੁਡਾਊ ਕੇਂਦਰ ਔਰ ਕਈ ਥਾਵਾਂ ਤੇ ਜਿਹੜੇ ਨਸ਼ਾ ਛੁਡਾਊ ਕੇਂਦਰ ਨਿੱਜੀ ਨਸ਼ਾ ਛੁਡਾਊ ਕੇਂਦਰ ਨੇ, ਗਲਤ ਕੰਮ ਉੱਥੇ ਚੱਲ ਰਿਹਾ ਹੁੰਦਾ। ਕਈ ਵਾਰ ਜਿਹੜੇ ਕਹਿ ਸਕਦੇ ਆ ਕਿ ਮਾਨਤਾ ਪ੍ਰਾਪਤ ਨੇ ਪਰ ਹੈ ਨਿੱਜੀ, ਉੱਥੇ ਗਲਤ ਕੰਮ ਕੀਤੇ ਜਾਂਦੇ ਨੇ, ਦਵਾਈਆਂ ਗਲਤ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਨੌਜਵਾਨ ਮੁੰਡੇ ਨਸ਼ਾ ਛੁਡਾ ਕੇ ਨਹੀਂ ਸਗੋਂ ਨਸ਼ੇ ਦੀ ਲਤ ਲੱਗ ਜਾਂਦੀ ਹੈ ਉਹਨਾਂ ਦਵਾਈਆਂ ਦੀ, ਜਿਹੜੀਆਂ ਦਵਾਈਆਂ ਉਹ ਨਸ਼ਾ ਛੁਡਾਊ ਕੇਂਦਰ ਦਿੰਦੇ ਨੇ।
ਤੁਹਾਨੂੰ ਗੱਲਾਂ ਬਾਤਾਂ ਲਈ ਸੁਣਾਉਂਦੇ ਕਿ ਦਵਾਈ ਦਿੰਦੇ ਆ? ਅੱਛਾ, ਤੁਹਾਨੂੰ ਕਿੰਨੇ ਕਿੰਨੇ ਦਿਨ ਹੋ ਗਏ ਤੁਹਾਨੂੰ ਦਵਾਈਆਂ ਲਏ?
ਪਰ ਇੱਥੇ ਇਹ ਨਸ਼ਾ ਛੁਡਾਊ ਕੇਂਦਰ ਜਾਅਲੀ ਸੀਗਾ, ਇਸ ਦਾ ਪਰਦਾਫਾਸ਼ ਕੀਤਾ ਗਿਆ ਔਰ ਸੱਠ ਨੌਜਵਾਨਾਂ ਨੂੰ ਉਹਨਾਂ ਦੇ ਮਾਪਿਆਂ ਦੇ ਹਵਾਲੇ ਕੀਤਾ ਗਿਆ ਹੈ।
ਬਿਨਾਂ ਦਵਾਈਆਂ ਤੋਂ?
ਔਰ ਇਹ ਤਸਵੀਰ ਵੀ ਜਿਹੜੀ ਅਸੀਂ ਤੁਹਾਨੂੰ Rozana Spokesman ਤੇ ਦਿਖਾ ਰਹੇ ਹਾਂ, ਪੁਲਿਸ ਤੇ ਸਿਹਤ ਵਿਭਾਗ ਦੀ ਟੀਮ ਨੇ ਇਹ ਕਾਰਵਾਈ ਕੀਤੀ ਹੈ ਔਰ ਸੱਠ ਨੌਜਵਾਨਾਂ ਨੂੰ ਉਹਨਾਂ ਦੇ ਘਰ ਤੱਕ ਪਹੁੰਚਾਇਆ ਗਿਆ ਹੈ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਹਾਲਾਤ ਉਸ ਨਸ਼ਾ ਛੁਡਾਊ ਕੇਂਦਰ ਦੇ ਅੰਦਰ, ਕਿਵੇਂ ਮੁੰਡਿਆਂ ਦੇ ਕੱਪੜੇ ਇੱਧਰ ਉੱਧਰ ਖਿਲਰੇ ਹੋਏ ਨੇ ਔਰ ਮੁੰਡਿਆਂ ਤੇ ਤਸ਼ੱਦਦ ਕਰਦਾ ਸੀ ਜੋ ਨਸ਼ਾ ਛੁਡਾਊ ਕੇਂਦਰ ਦਾ ਮਾਲਕ ਦੱਸਿਆ ਜਾ ਰਿਹਾ ਹੈ। ਤਸਵੀਰ ਵੀ ਤੁਹਾਨੂੰ ਅਸੀਂ Rozana Spokesman ਤੇ ਲਾਈਵ ਦਿਖਾ ਰਹੇ ਹਾਂ। ਮੋਗਾ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪਿੰਡ ਬੁੱਟਰ ਦੇ ਵਿੱਚ ਇਹ ਨਸ਼ਾ ਛੁਡਾਊ ਕੇਂਦਰ ਬਣਾਇਆ ਹੋਇਆ ਸੀ, ਨਾ ਤਾਂ ਮਾਨਤਾ ਪ੍ਰਾਪਤ ਸੀ, ਨਾ ਕਿਸੇ ਨੂੰ ਇਸ ਬਾਰੇ ਕੋਈ ਜਾਣਕਾਰੀ ਸੀ, ਪਰ ਇੱਕ ਬੋਰਡ ਜਿਹਾ ਲਗਾ ਕੇ ਇਸ ਨਸ਼ਾ ਛੁਡਾਊ ਕੇਂਦਰ ਨੂੰ ਚਲਾਉਣ ਵਾਲਾ ਮਾਲਕ ਜਿਹੜਾ ਆ ਉਹ ਫਰਾਰ ਹੈ। ਪੁਲਿਸ ਨੇ ਸੱਤ ਲੋਕਾਂ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਔਰ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿਹੜੇ ਮੁੰਡੇ ਨੇ ਉੱਥੇ ਜਿਹੜੇ ਆਪਣੇ ਮਨੋਂ ਤਾਂ ਨਸ਼ਾ ਛਡਾਉਣ ਦੇ ਲਈ ਉੱਥੇ ਆਏ ਸੀ, ਪਰ ਉਹਨਾਂ ਦੀ ਜ਼ਿੰਦਗੀ ਹੋਰ ਨਰਕ 'ਚ ਜਾ ਵੜੀ ਇਸ ਨਸ਼ਾ ਛੁਡਾਊ ਕੇਂਦਰ 'ਚ ਆ ਕੇ। ਤਾਂ ਉਹਨਾਂ ਵੱਲੋਂ ਤਾਂ ਇੱਕ ਮਨ ਦੇ ਅੰਦਰ ਇਹ ਧਾਰਨਾ ਸੀ ਕਿ ਨਸ਼ਾ ਛੱਡ ਕੇ ਚੰਗੇ ਕੰਮ ਕਰਨੇ ਨੇ, ਮਾਪਿਆਂ ਤੱਕ ਮਾਪਿਆਂ ਦੇ ਸੁਪਨੇ ਪੂਰੇ ਕਰਨੇ ਨੇ, ਪਰ ਇਸ ਥਾਂ ਤੇ ਤਾਂ ਉਹਨਾਂ ਦੇ ਨਾਲ ਕੁਝ ਹੋਰ ਹੀ ਕਹਾਣੀ ਵਾਪਰ ਰਹੀ ਸੀ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਮੋਗਾ ਦੇ ਪਿੰਡ ਬੁੱਟਰ ਤੋਂ ਦਿਖਾ ਰਹੇ ਹਾਂ, ਜਿੱਥੇ ਇਹ ਕਾਰਵਾਈ ਕੀਤੀ ਗਈ ਹੈ। ਤਾਂ ਇਹ ਤਸਵੀਰ ਨੂੰ ਦੇਖ ਕੇ ਤੁਸੀਂ ਕੀ ਕਹੋਗੇ ਕਿ ਕਿਸ ਤਰੀਕੇ ਨਾਲ ਜੇਕਰ ਪੰਜਾਬ ਦੇ ਵਿੱਚ ਕਿਤੇ ਹੋਰ ਵੀ ਅਜਿਹੇ ਨਸ਼ਾ ਛੁਡਾਊ ਕੇਂਦਰ ਚੱਲ ਰਹੇ ਨੇ ਤਾਂ ਇਸ ਦੀ ਜਾਣਕਾਰੀ ਜ਼ਰੂਰ ਪੁਲਿਸ ਨੂੰ ਦਿਓ, ਤਾਂ ਜੋ ਮੁੰਡੇ ਜਿਹੜੇ ਪੰਜਾਬ ਦੇ ਨੌਜਵਾਨ ਜਿਹੜੀ ਪੀੜ੍ਹੀ ਹੈ ਉਹ ਇਸ ਦਲਦਲ 'ਚ ਹੋਰ ਨਾ ਧੱਸ ਜਾਵੇ, ਇਸ ਦਲਦਲ 'ਚ ਵੜ ਕੇ ਨਸ਼ਿਆਂ ਤੋਂ ਇਲਾਵਾ ਹੋਰ ਇੱਕ ਨਰਕ ਦੀ ਜੋ ਜ਼ਿੰਦਗੀ, ਜੋ ਇਹ ਦਵਾਈਆਂ ਦੀ ਜ਼ਿੰਦਗੀ ਆ, ਇਸ ਦੇ ਵਿੱਚ ਨਾ ਵੜ ਜਾਵੇ। ਮੁੰਡਿਆਂ ਦੀ ਹਾਲਤ ਬਹੁਤ ਕਈਆਂ ਦੀ ਖਰਾਬ ਹੈ, ਕਿਉਂਕਿ ਨਸ਼ਾ ਛਡਾਉਣ ਦੀ ਜਿਹੜੀ ਉਹਨਾਂ ਦੇ ਅੰਦਰ ਇੱਕ ਜਜ਼ਬਾ ਉਹਨਾਂ ਦੇ ਅੰਦਰ ਆਇਆ ਕਿ ਅਸੀਂ ਨਸ਼ਾ ਛੱਡਣਾ, ਪਰ ਇਸ ਥਾਂ ਤੇ ਆ ਕੇ ਤਾਂ ਉਹ ਹੋਰ ਹੀ ਬਰਬਾਦ ਹੁੰਦੇ ਜਾ ਰਹੇ ਨੇ।
ਤੁਸੀਂ ਆਪ ਆਏ ਹੋ ਕਿ ਤੁਹਾਨੂੰ ਲੈ ਕੇ ਆਏ?
ਆਪ ਆਏ।
ਆਪ ਆਏ ਹੋ।
ਹਾਂਜੀ।
ਕਿੱਥੋਂ ਕਿੱਥੋਂ ਤੁਸੀਂ?
ਮੈਂ ਮਾਛੀਵਾੜਾ ਸਾਹਿਬ ਤੋਂ।
ਤੁਸੀਂ ਰਹੇ?
ਠੀਕ ਹੈ ਜੀ।
ਅੱਛਾ, ਤੁਸੀਂ? ਮਹਿਰੋਂ ਦੇ ਲੋਕਲ। ਤੁਸੀਂ?
ਲੁਧਿਆਣੇ।
ਲੁਧਿਆਣੇ।
ਕਠੂਆ, ਜੰਮੂ।
ਜੰਮੂ ਤੋਂ।
ਲੁਧਿਆਣੇ ਤੋਂ।
ਤੁਸੀਂ?
ਚੜੈਕ ਤੋਂ ਜੀ।
ਤੋਂ।
ਲੁਧਿਆਣਾ।
ਲੁਧਿਆਣਾ। ਇੱਥੇ ਕਿਵੇਂ ਕੁੱਟ ਮਾਰ ਕਰਦੇ ਕੀ ਹੈ?
ਨਹੀਂ ਨਹੀਂ ਨਹੀਂ।
ਹੈਂ? ਥੋੜਾ
ਹਾਂਜੀ।
ਇੱਥੇ ਕਿਉਂ ਇੱਥੇ ਕਿਉਂ ਇਕੱਠੇ ਹੋਏ ਤੁਸੀਂ ਸਾਰੇ?
ਇੱਥੇ ਜੀ ਹੁਣ ਬਾਹਰ ਰਹਿ ਕੇ ਜਾਣਾ ਛੱਡਿਆ ਨਹੀਂ ਜਾਂਦਾ। ਇੱਥੇ ਆਣਾ ਇਹਨਾਂ ਦੀ ਗੱਲਬਾਤ ਜੋ ਆਪਾਂ ਨੂੰ ਸਿਖਾਉਂਦੇ ਸਾਨੂੰ ਉਹ ਚੀਜ਼ ਸਿੱਖ ਕੇ ਨਹੀਂ।
ਤੁਹਾਨੂੰ ਗੱਲਾਂ ਬਾਤਾਂ ਨਹੀਂ ਸੁਣਾਉਂਦੇ ਕਿ ਦਵਾਈ ਦਿੰਦੇ ਆ?
ਨਹੀਂ, ਪਹਿਲਾਂ ਟ੍ਰੀਟਮੈਂਟ ਦਵਾਈ ਦਾ ਵੀ ਮਿਲਦਾ ਜੀ ਨਾ, ਜੋ ਪਹਿਲਾਂ ਆਉਂਦੇ ਆ ਉਹ ਮਿਲਦਾ, ਉਦੋਂ ਮੁੜ ਕੇ ਨਾ ਦਵਾਈ ਵਾਲਾ ਸਾਰਾ ਕੁਛ ਛੱਡਿਆ ਹੁੰਦਾ ਜੀ।
ਅੱਛਾ, ਹੁਣ ਤੁਸੀਂ ਕਿੰਨੇ ਕਿੰਨੇ ਦਿਨ ਹੋ ਗਏ ਤੁਹਾਨੂੰ ਦਵਾਈਆਂ ਲਏ ਨੂੰ?
ਹੁਣ ਬਿਨਾਂ ਦਵਾਈ ਤੋਂ ਕਲੀਨ ਆ ਜੀ।
ਬਿਨਾਂ ਦਵਾਈਆਂ ਤੋਂ ਤੁਸੀਂ?
ਹਾਂਜੀ, ਬਿਨਾਂ ਦਵਾਈ ਤੋਂ ਜੀ।
ਕਲਾਸਾਂ ਲੱਗਦੀਆਂ ਸਮਝਾਉਂਦੇ ਆ।
ਕਲਾਸਾਂ ਲੱਗਦੀਆਂ ਸਮਝਾਉਂਦੇ।
ਉਹ ਤਾਂ ਨਾਰਕੋਟਿਕਸ ਦੀਆਂ ਐਨੇ ਪਤਾ।
ਹਾਂਜੀ। ਐਨ ਏਰੀਆ ਲੱਗਦੀ ਜੀ ਕਲਾਸ।
ਕਿੱਥੋਂ ਕਿੱਥੋਂ ਆਏ ਨੇ ਆਪਾਂ?
ਮੈਂ ਨਵਾਂ
ਨਵੇਂ ਸ਼ਹਿਰ। ਤੁਸੀਂ?
ਅੰਮ੍ਰਿਤਸਰ।
ਤੁਸੀਂ?
ਲੁਧਿਆਣਾ।
ਲੁਧਿਆਣੇ।
ਲੁਧਿਆਣੇ। ਜ਼ਿਆਦਾ ਲੁਧਿਆਣੇ ਦੇ ਬੰਦੇ ਆ ਨਾ ਤੁਸੀਂ?
ਬਲਾਚੌਰ ਤੋਂ। ਨਵਾਂ ਸ਼ਹਿਰ।
ਤੁਸੀਂ ਸਰ ਇੱਧਰ
ਕੋਈ ਨਾ।
ਉਹ ਅੰਦਰ ਰੂਮ ਆਪ ਉਹ ਦੇਖ ਲਓ।
ਤੁਸੀਂ ਰਾਜੇ ਕਿੱਥੋਂ ਕਿੱਥੋਂ ਹੈ?
ਮੈਂ ਤਾਂ ਮੋਗੇ ਦਾ ਜੀ।
ਮੋਗੇ ਦੇ ਹੀ।
ਲੁਧਿਆਣੇ।
ਤੁਸੀਂ?
ਲੁਧਿਆਣੇ।
ਕਿੰਨਾ ਕਿੰਨਾ ਚਿਰ ਹੋ ਗਿਆ ਇੱਥੇ ਆਇਆਂ ਨੂੰ?
ਹੋ ਗਈ ਸਾਨੂੰ ਵੀਹ ਪੱਚੀ ਦਿਨ।
ਹੂੰ
ਮੈਨੂੰ ਵੀਹ ਪੱਚੀ ਦਿਨ ਹੋ
ਦਵਾਈ ਦਵਾਈ ਮਿਲਦੀ ਹੈ ਕੋਈ?
ਗਏ ਜੀ ਦਵਾਈ।
ਹੈ ਬਿਨਾਂ ਦਵਾਈ ਤੋਂ ਹੁਣ ਤੁਸੀਂ? ਮਤਲਬ ਜੇ ਇੱਕ ਹਿਸਾਬ ਨਾਲ ਗੱਲ ਕਰੀਏ ਵੀ ਇਸ ਟਾਈਮ ਤੇ ਤੁਹਾਡਾ ਕੋਈ ਉਸ ਹਿਸਾਬ ਨਾਲ ਕੋਈ ਤੋੜ ਨਹੀਂ ਵੱਜਦੀ, ਤੁਹਾਨੂੰ ਕੋਈ
ਟ੍ਰੀਟਮੈਂਟ।
ਨਹੀਂ ਨਹੀਂ।
ਟ੍ਰੀਟਮੈਂਟ ਨਹੀਂ ਹੁੰਦਾ। ਆਪਦੀ ਮਰਜ਼ੀ ਨਾਲ ਆਏ ਜਾਂ ਕਿਵੇਂ?
ਮਰਜ਼ੀ ਨਾਲ।
ਹੂੰ ਇਹ ਲੈ ਕੇ ਆਏ ਆ
ਮਰਜ਼ੀ। ਨਹੀਂ ਨਹੀਂ, ਮਰਜ਼ੀ।
ਘਰ ਦੇ ਮੈਂਬਰ ਛੱਡ ਕੇ ਗਏ ਧੱਕੇ ਨਾਲ ਕਿ ਖੁਦ ਆਏ ਹੋ?
ਉਹਦਾ।
ਇਸ ਟਾਈਮ ਤੇ ਕੋਈ ਮਾਰਕੁੱਟ ਹੁੰਦੀ ਹੋਵੇ ਕਿਸੇ ਨਾਲ, ਜਾਂ ਜਿਵੇਂ ਸੈਂਟਰ ਹੈਗਾ ਹੀ ਹੈ, ਪਤਾ ਹੀ ਆਪਾਂ ਨੂੰ ਕਿ ਇੱਥੇ ਤਾਂ ਅੰਨੇ ਬੰਦੇ ਰੱਖੇ ਨਾ ਰੱਖ ਨਹੀਂ ਸਕਦੇ, ਕੋਈ ਕੁੱਟਮਾਰ ਹੁੰਦੀ ਹੋਵੇ ਜਾਂ ਕੋਈ ਹੋਰ ਪਰੇਸ਼ਾਨੀ ਇੱਥੇ ਕਰਦੇ ਹੋ? ਹੂੰ।